ਮਲੋਟ ਵਾਸੀ ਹਾਂ ਜੀ ਅਸੀਂ।
ਜੀ।
ਮਲੋਟ 'ਚ ਰਹਿੰਦੇ ਹਾਂ।
ਤਾਂ ਕੀ ਫਰਮ ਦਾ ਕੀ ਨਾਮ ਹੈ?
ਮਲੋਟ 'ਚ ਪਾਲ ਏਜੰਸੀ ਨਾਮ ਹੈ ਸਰ ਆਪਣਾ, ਹੋਲਸੇਲ ਪਟਾਕਿਆਂ ਦਾ ਕੰਮ ਕਰਦੇ ਆ।
ਜੀ।
ਤੇ ਵਧੀਆ ਤਿਉਹਾਰ ਹੈ ਸਰ ਇਸ ਸਾਲ ਜਿਹੜਾ ਹੈਗਾ, ਲੋਕਾਂ 'ਚ ਉਤਸ਼ਾਹ ਪੂਰਾ ਹੈ। ਅਸੀਂ ਵੀ ਵਧੀਆ ਤਰੀਕੇ ਨਾਲ ਪਟਾਕੇ ਚਲਾਉਣ ਪਿੱਛੇ ਲੈ ਕੇ ਜਾਈਏ, ਖੁਸ਼ੀਆਂ ਮਨਾਈਏ ਆਪਦੇ ਘਰੇ। ਬੱਚਿਆਂ 'ਚ ਪੂਰਾ ਉਤਸ਼ਾਹ ਹੈ ਵੀ ਅਸੀਂ ਆਹ ਚੀਜ਼ ਲੈਣੀ ਹੈ, ਉਹ ਲੈਣੀ ਹੈ, ਨਵੀਆਂ ਤੋਂ ਨਵੀਆਂ ਚੀਜ਼ਾਂ ਜੀ ਬੱਚਿਆਂ ਲੈ ਕੇ ਜਾ ਰਹੇ ਆ।
ਪ੍ਰਸ਼ਾਸਨ ਵੱਲੋਂ ਗਰੀਨ ਲਾਇਸੈਂਸ, ਜਿਹੜੇ ਗਰੀਨ ਪਟਾਕਿਆਂ ਦੇ ਲਾਇਸੈਂਸ ਹੈ, ਲੇਕਿਨ ਪ੍ਰਦੂਸ਼ਣ ਫੁੱਲ ਪਟਾਕੇ ਜਿਹੜੇ ਉਹ ਹਰ ਪਾਸੇ ਵਿਕ ਰਹੇ ਆ, ਤਾਂ ਕੀ ਕਹੋਗੇ, ਕਿਸ ਤਰ੍ਹਾਂ ਦੀ?
ਨਹੀਂ ਸਰ, ਉਸ 'ਚ ਨਾ ਕਿ ਜਿਹੜੇ ਹੁਣ ਸਾਰੇ ਗਰੀਨ ਪਟਾਕੇ ਹੀ ਬਣਾਤੇ ਕੰਪਨੀਆਂ ਨੇ, ਜਿਹੜੇ ਬ੍ਰਾਂਡਡ ਕੰਪਨੀ ਹੈ, ਗਰੀਨ ਫਾਇਰ ਵਰਕਸ ਹੀ ਹੈ, ਪੋਲਿਊਸ਼ਨ ਫ੍ਰੀ ਹੈ ਪਟਾਕੇ ਜੀ ਉਹ। ਹਾਂਜੀ।
ਤਾਂ ਦੀਵਾਲੀ ਦਾ ਰਿਸਪੌਂਸ ਕਿਦਾਂ ਦਾ ਹੈ? ਕਿਉਂਕਿ ਇਸ ਵਾਰ ਮੰਦੀ ਜਿਹੜੀ ਬਾਜ਼ਾਰਾਂ ਦੇ ਵਿੱਚ ਖਾਲੀ ਪੂਣਾ ਜਿਹੜਾ ਗਾਹਕ ਨਹੀਂ ਹੈਗਾ, ਤਾਂ ਤੁਹਾਡੇ ਤੇ ਵੀ ਇਫੈਕਟ ਹੈਗੇ?
ਨਹੀਂ ਸਰ, ਉਹਦਾ ਨਾ ਇਫੈਕਟ ਇਹ ਕੀ ਚੀਜ਼ ਹੈ, ਜਿਹੜੀ ਆਨਲਾਈਨ ਸ਼ਾਪਿੰਗ ਹੋ ਰਹੀ ਹੈ ਨਾ, ਉਸ ਚੀਜ਼ ਦਾ ਇਫੈਕਟ ਹੈ। ਬਾਕੀ ਤਾਂ ਜਿਹੜੀ ਹੁਣ ਅੱਜ ਕੱਲ੍ਹ ਤਿਉਹਾਰ ਨਾ 2 ਦਿਨਾਂ ਦਾ ਰਹਿ ਗਿਆ ਜੀ, ਤੇ 2 ਦਿਨ ਫੁੱਲ ਕੰਮ ਚੱਲਦਾ ਜੀ। ਵਧੀਆ ਗਾਹਕੀ ਅੱਜ ਬਾਜ਼ਾਰ 'ਚ ਹੈਗੀ ਆ, ਪੂਰਾ ਰਿਸਪੌਂਸ ਹੈ ਬਾਜ਼ਾਰ 'ਚ ਜੀ।
ਤਾਂ ਤੁਹਾਨੂੰ ਲਾਇਸੈਂਸ ਕਿੰਨਾ ਟਾਈਮ ਪਹਿਲਾਂ ਇਸ਼ੂ ਹੋਏ ਸੀ?
ਲਾਇਸੈਂਸ ਤਾਂ ਸਰ ਸਾਨੂੰ ਆਹੀ ਮਹੀਨਾ ਕੁ ਪਹਿਲਾਂ ਹੋ ਹੀ ਜਾਂਦੇ ਜੀ। ਹਾਂਜੀ।
ਤਾਂ ਇਸ ਤੋਂ ਕੀ ਕਹੋਗੇ, ਪੁੱਡਾ ਦੇ ਵਿੱਚ ਵੀ ਲੱਗੇ ਹੋਏ ਤੁਹਾਡਾ ਗੋਦਾਮ ਨੇ, ਸ਼ਹਿਰ ਤੋਂ ਬਾਹਰ ਗੋਦਾਮ ਨੇ।
ਹਾਂਜੀ।
ਤਾਂ ਆਮ ਲੋਕਾਂ ਨੂੰ ਐਡਰੈਸ ਦੱਸ ਦਿਓ ਕੀ ਪੂਰਾ, ਕੀ ਕਹਿਣਾ ਚਾਹੋਗੇ?
ਸਰ, ਸਾਡੀ ਬੇਨਤੀ ਹੈ, ਹੋਲਸੇਲ ਰੇਟਾਂ ਤੇ ਪਟਾਕੇ ਲੈਣ ਲਈ ਪਾਲ ਏਜੰਸੀ, ਡਾਂਡਿਆਂ ਵਾਲਾ ਚੌਂਕ, ਨੀਅਰ ਫੋਕਲ ਪੁਆਇੰਟ ਤੇ ਆ ਕੇ ਦਰਸ਼ਨ ਦਿਓ ਤੇ ਲਾਭ ਉਠਾਓ।